ਨਹੀਂ ਲਾ ਕੇ ਦਿਖਾਵਾਂ ਤੈਨੂੰ ਮੈਂ ਪੈਗ ਤੇ ਮੋਨਾ ਇੱਕ ਘੋਨਾ ਮੈਂ ਦੱਸਾਂ।
ਭਾਜੀ, ਕੀ ਹੋਇਆ ਕੀ ਹੈ ਜੀ?
ਭਾਈ ਮੈਂ ਅਸੀਂ ਇੱਧਰ ਦਵਾਈ ਮਾਤਾ ਦੀ ਲੈਣ ਜਾ ਰਹੇ ਸੀਗੇ ਤੇ ਅਸੀਂ ਦੋਵੇਂ ਜਣੇ, ਮੈਂ ਤੇ ਬ੍ਰਦਰ ਸੀਗਾ, ਤੇ ਇਹਨੇ ਚੱਲਦੇ ਚੱਲਦੇ ਮੋਟਰਸਾਈਕਲ ਤੋਂ ਤੇ ਸਾਨੂੰ ਫਟਾਫਟ ਫੜਨ ਦੀ ਕੋਸ਼ਿਸ਼ ਕੀਤੀ, ਚਾਬੀ ਲਾ ਲਈ ਇਹਨੇ ਮੈਨੂੰ।
ਚਾਬੀ ਕੱਢ ਲਈ।
ਅਸੀਂ ਆਪਣੇ ਧਿਆਨ, ਮੈਨੂੰ ਕਿਹਾ ਫੋਨ ਡਿੱਗ ਗਿਆ, ਦੇਖੋ ਫੋਨ ਦੀ ਸਾਰੀ ਹਾਲਤ। ਤੇ ਚਲੋ ਕੋਈ ਨਾ, ਤੁਸੀਂ ਬੌਂਡ ਕਰਨਾ ਮੋਟਰਸਾਈਕਲ ਜਿਸ ਜੀ ਸਦਕੇ ਕਰੋ।
ਹੂੰ
ਮੈਨੂੰ ਕਹਿੰਦਾ ਹੈਲਮਟ ਨਹੀਂ ਪਾਇਆ। ਮੈਂ ਕਿਹਾ ਮੈਂ ਸਰਦਾਰ ਆ। ਕਹਿੰਦਾ ਪੱਗ ਲਾ ਕੇ ਦਿਖਾ ਇਹਨੂੰ। ਹੁਣ ਮੈਂ ਪੱਗ ਲਾ ਕੇ ਦਿਖਾਵਾਂ ਇਹਨੂੰ?
ਉਹ ਗਾਲੀ ਕੱਢੀ,
ਗਾਲ ਨਹੀਂ ਕੱਢਣੀ। ਇਹ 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 ਇੱਥੇ ਖੜੇ ਸੀ ਯਾਰ, ਕੋ ਲਾਈਨ ਲੱਗੀ ਹੋਈ ਹੈ ਲਾਈਟਾਂ ਦੀ ਆਪਣਾ।
ਨਹੀਂ, ਇਹਨੂੰ ਪੱਗ ਲਾ ਕੇ ਦਿਖਾਵਾਂ ਮੈਂ?
ਉਹ ਅੱਗੇ ਜਾ ਖੁੱਡ ਗਿਆ।
ਹੂੰ
ਇਹ ਇੱਥੋਂ ਚੱਲੇ ਆ, ਇੱਥੋਂ ਚੱਲੇ ਆ, ਇਹਨਾਂ ਨੇ ਇੱਥੋਂ ਭੱਜ ਕੇ ਭੱਜ ਕੇ ਬੰਦੇ ਫੜੇ ਆ।
ਨਹੀਂ, ਲੈਟ ਹੋਈ, ਸਾਰੇ ਜਾਣੇ ਲੰਘਣ ਲੱਗ ਪਏ, ਅਸੀਂ ਵੀ ਲੰਘਣ ਲੱਗ ਪਏ। ਤੇ ਹੁਣ ਅਸੀਂ ਪੱਗ ਲਾ ਕੇ ਦਿਖਾਈਏ ਕਿ ਅਸੀਂ ਮੋਨੇ ਆ ਕਿ ਨਹੀਂ ਮੋਨੇ?
ਨਾ ਕਿ ਇਹਨਾਂ ਦਾ ਕੋਈ ਨਾਕਾ ਇੱਥੇ ਹੈਗਾ ਆ, ਨਾਕਾ ਇਹਨਾਂ ਦਾ ਉਹ ਲੱਗਿਆ ਹੋਏਗਾ ਜੀ। ਇੱਥੇ ਚੌਂਕ ਦੇ ਵਿੱਚ ਕਿਹੜਾ ਨਾਕਾ ਆ?
ਹੂੰ ਹੂੰ
ਚੌਂਕ ਦੇ ਵਿੱਚ ਪਬਲਿਕ ਦਾ ਰਸਤਾ ਆ। ਜੇ ਪਬਲਿਕ ਨੂੰ ਅਸੀਂ ਰੋਕ ਰੋਕ ਕੇ ਫੜਾਂਗੇ ਤੇ ਉਹ ਕਿਹੜੇ ਕਾਨੂੰਨ ਆ? ਕਿਹੜੇ ਕਾਨੂੰਨ 'ਚ ਲਿਖਿਆ ਕਿ ਅਸੀਂ ਪਬਲਿਕ ਨੂੰ ਘਰਾਂ ਘਰਾਂ 'ਚ ਜਾ ਕੇ ਫੜਾਂਗੇ ਆਪਾਂ?
ਹਾਂਜੀ ਸ਼੍ਰੀਮਾਨ ਜੀ, ਕੀ ਗੱਲ ਕੀ ਹੋਈ? ਉਹ ਕਹਿ ਰਹੇ ਕਿ ਤੁਸੀਂ ਕਹਿ ਰਹੇ ਕਿ ਪੱਗ ਲਾ ਕੇ ਦਿਖਾਓ ਜੀ।
ਸ਼੍ਰੀਮਾਨ ਜੀ, ਬਿਲਕੁਲ ਝੂਠ ਕਹਿ ਰਹੇ ਜੀ, ਬਿਲਕੁਲ ਝੂਠ ਹੈ। ਠੀਕ ਹੈ, ਜਿਹੜਾ ਮੋਟਰਸਾਈਕਲ ਮੁੰਡਾ ਬੋਰਡ
ਹੂੰ ਕੀ ਹੋਇਆ ਕੀ ਸੀਗਾ?
ਇਹਨਾਂ ਨੂੰ ਇਹਨਾਂ ਇਹਨਾਂ ਨੂੰ
ਇੱਧਰ
ਚਲਾਉਂਦਾ ਪਿਆ ਸੀ।
ਇਹਨਾਂ ਨੂੰ ਇੰਨੀ ਗੱਲ ਦਾ ਪੁੱਛੋ, ਇਹਨਾਂ ਨੇ ਭੱਜ ਕੇ
ਚੁੱਪ ਚੁੱਪ ਕਰੋ ਹੁਣ ਤੁਸੀਂ,
ਇੱਕ ਮਿੰਟ
ਚਾਬੀ।
ਮੈਂ ਆਪੇ ਜਵਾਬ ਦੇ ਲਾਂਗਾ।
ਭਾਜੀ, ਉਹਨਾਂ ਨੂੰ ਪੁੱਛ ਲੈਣ।
ਮੈਂ ਜਵਾਬ ਆਪੇ ਜਵਾਬ ਮੈਨੂੰ ਪੁੱਛਣ ਦੇਣ, ਤੁਹਾਨੂੰ ਨਹੀਂ ਪੁੱਛਦੇ
ਪੁੱਛੋ ਪੁੱਛੋ
ਹਾਂਜੀ,
ਨਾ ਤੁਸੀਂ ਮੌਕੇ ਤੇ ਇੱਥੇ ਹੀ। ਠੀਕ ਹੈ, ਇਹ ਇਹ ਨਹੀਂ ਚਲਾਉਂਦਾ ਮੁੰਡਾ, ਮੁੰਡਾ ਮੋਨਾ ਚਲਾਉਣ ਡਿਆ ਸੀ ਮੋਟਰਸਾਈਕਲ।
ਪੁੱਛੋ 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 ਪੁੱਛੋ।
ਇੱਥੇ ਇਹਨਾਂ ਨੂੰ ਰੋਕਿਆ, ਇਹ ਭੱਜ ਗਏ ਉਹਨੂੰ, ਉੱਥੋਂ ਜਾ ਕੇ ਫੜੇ। ਫਿਰ ਇਹਨਾਂ ਕੋਲ ਲਾ- ਲਾਇਸੈਂਸ ਪੁੱਛਿਆ, ਕੋਈ ਲਾਇਸੈਂਸ ਨਹੀਂ, ਨਾ ਕੋਈ ਇਹਨਾਂ ਦੀ ਆਰਸੀ ਏ, ਨਾ ਕੋਈ ਇਹਨਾਂ ਮਤਲਬ ਪਿੱਛ- ਅਗਲੇ ਨੇ ਹੈਲਮਟ ਪਾਇਆ ਸੀ।
ਇਹਨਾਂ ਦਾ ਇਲਜ਼ਾਮ ਇਹ ਵਾ ਕਿ ਇਹ ਮੋਟਰਸਾਈਕਲ ਚਲਾ ਰਹੇ।
ਇਹ ਪਿੱਛੇ ਬੈਠਾ ਸੀ, ਇਹ ਇਹ ਲਾਈ ਵਾਲੇ ਇਹ ਪਿੱਛੇ ਬੈਠਾ, ਇਹਦਾ ਕੋਈ ਰੋਲ ਨਹੀਂ ਹੈਗਾ।
ਹੂੰ
ਇਹ ਮੋਟਰਸਾਈਕਲ ਦੇ ਪਿੱਛੇ ਬੈਕ ਸਾਈਡ ਬੈਠਾ ਸੀ। ਇਹ ਜੇ ਚਲਾਉਂਦਾ ਹੁੰਦਾ ਫੇਰ ਇਹਦਾ ਰੋਲ ਸੀ।
ਚਲੋ ਨਹੀਂ, ਮੈਂ ਠੀਕ ਨਹੀਂ ਸੀ ਮੋਟਰਸਾਈਕਲ। ਫਿਰ ਇਹਨੇ ਮੈਨੂੰ ਏਦਾਂ ਕਿਉਂ ਕਿਹਾ ਕਿ ਤੂੰ ਪੱਗ ਲਾ ਕੇ ਦਿਖਾ, ਹੈਲਮਟ ਤੇ ਪਾਇਆ ਕਿ ਨਹੀਂ ਪਾਇਆ?
ਠੀਕ ਹੈ, ਇਹਦਾ ਕੋਈ ਨਹੀਂ ਹੈਲਮਟ ਜਿਹੜਾ ਜਿਹੜਾ ਮੁੰਡਾ ਚਲਾਉਂਦਾ ਕਿਹੜਾ ਸੀ?
ਨਹੀਂ ਭਾਜੀ, ਇਹ ਚੀ- ਇਹ ਗੱਲ ਇਹ ਗੱਲ ਤੁਸੀਂ ਕਹੀ ਸੀਗੀ?
ਆਹ ਮੁੰਡਾ ਚਲਾਉਂਦਾ ਸੀ, ਇਹ ਇਹਨੂੰ ਪੁੱਛਿਆ ਸੀ। ਹਾਂਜੀ, ਬਸ ਇੰਨਾ ਮੈਂ ਜਵਾਬ ਬੈਠ ਦੇਣਾ,
ਇਹਨਾਂ ਇਹਨਾਂ ਇਹਨਾਂ
ਮੈਂ ਕਿਹਾ ਇਹ ਗੱਲ ਕਹੀ ਸੀਗੀ ਤੁਸੀਂ?
ਇੰਨਾ ਹੀ ਕਰੀਏ ਬਸ।
ਇਹਨਾਂ ਨੇ ਉਧਰੋਂ ਬੱਚੇ ਆ ਰਹੇ ਸੀ, ਬੱਚੇ ਉਹ ਅੱਗੇ ਚਲੇ ਗਏ, ਇਹਨੇ ਭੱਜ ਕੇ ਮੋਟਰਸਾਈਕਲ ਦੀ ਚਾਬੀ ਕੱਢੀ ਆ। ਜਦੋਂ ਬੱਚੇ ਡਿੱਗਣ ਲੱਗੇ, ਇਹਨਾਂ ਜੇਬ ਚੋਂ ਨਿਕਲ ਕੇ ਮੋਬਾਈਲ ਥੱਲੇ ਡਿੱਗਿਆ, ਮੋਬਾਈਲ ਉਸ ਟਾਈਮ ਟੁੱਟਾ ਆ।
ਅਸੀਂ ਡਿੱਗਣ ਲੱਗੇ
ਇਹ ਇਹਨਾਂ ਨੇ ਬਹੁਤ ਵਧੀਆ ਗਲਤ ਲੈਂਗੁਏਜ ਜੋ ਯੂਜ਼ ਕੀਤੀ ਆ।
ਉੱਤੋਂ ਕਹਿੰਦੇ ਪੱਗ ਲਾ ਕੇ ਦਿਖਾ ਪੱਗ।
ਹੋਰ ਚਲਾਨ ਕਰਨਾ ਕੋਈ ਗੱਲ ਨਹੀਂ, ਕਰ ਲਓ।
ਅਸੀਂ ਪੱਗ ਲਾ ਕੇ ਦਿਖਾਈ ਇਹਨਾਂ ਨੂੰ।
ਨੋ ਇਹਨਾਂ ਫਰਜ਼ ਬੰਦਾ ਚਲਾਨ ਕਰਨਾ, ਪਬਲਿਕ ਦਾ ਚਲਾਨ ਕਰਨਾ ਇਹਨਾਂ ਰਾਈਟ ਹੈ ਇਹਨਾਂ ਦੇ ਕੋਲ।
ਹੂੰ
ਇਹਦਾ ਮਤਲਬ ਇਹ ਨਹੀਂ ਭੱਜ ਕੇ ਜਾ ਕੇ ਰਾਈਟ ਚਾਬੀ ਕੱਢਣੀ। ਜੇ ਬਾਈ ਚਾਂਸ ਐਕਸੀਡੈਂਟ ਹੋ ਜਾਂਦਾ, ਕੋਈ ਕੋਈ ਗੱਲਬਾਤ ਹੁੰਦੀ, ਕੌਣ ਜ਼ਿੰਮੇਵਾਰ ਸੀਗਾ?
ਹੂੰ ਬਿਲਕੁਲ।
ਇਹਨਾਂ ਨੇ ਪੁੱਛਿਆ, ਕਹਿੰਦਾ ਮੈਂ ਚਾਬੀ ਭੱਜ ਕੇ ਕੱਢੀ ਆ।
ਨਹੀਂ, ਉਹ ਕਹਿ ਰਹੇ ਨੇ ਕੋਈ ਕੋਈ- ਕੋਈ ਕਾਗਜ਼ ਨਹੀਂ ਸੀਗਾ, ਨਾ ਹੀ ਕੋਈ ਲਾਇਸੈਂਸ ਸੀਗਾ।
ਕਾਗਜ਼ ਕਾਗਜ਼ ਦੇਖੋ, ਪ- ਅ, ਅਮ, ਦੋ ਹਜ਼ਾਰ ਪੰਦਰਾਂ ਮਾਡਲ ਮੋਟਰਸਾਈਕਲ ਆ, ਨਵਾਂ ਲਿਆ, ਇਹਦੀ ਆਰਸੀ ਨਿਊ ਹੋਣ ਗਈ ਆ। ਇਹਨਾਂ ਦੀ ਮ- ਮੰਮੀ ਦੇ ਨਾਂ ਤੇ ਇਹ ਮੋਟਰਸਾਈਕਲ ਆ।
ਮੈਨੂੰ ਕਹਿੰਦੇ ਉਹਨੇ ਨਾਮ ਹੋਣ ਗਈ
ਦੇਖੋ, ਇਦਾਂ ਦੀ ਕੋਈ ਇਹੋ ਜਿਹੀ ਇਸ਼ੂ ਨਹੀਂ ਸੀਗਾ, ਕੁਛ ਨਹੀਂ ਸੀਗਾ, ਲੇਕਿਨ ਇਹਨਾਂ ਨੇ ਜਿਹੜਾ ਭੱਜ ਕੇ ਜਾ ਕੇ ਸਾਡਾ ਇਹਨਾਂ ਨੇ ਮਿਸ ਵੀ ਬੱਚਿਆਂ ਨੇ ਕੀਤਾ, ਮੋਟਰਸਾਈਕਲ ਚਾਬੀ ਕੱਢੀ, ਉਹ ਗਲਤ ਕੀਤਾ ਇਹਨਾਂ ਨੇ।
ਹੂੰ
ਤੇ ਉੱਤੋਂ ਮੈਨੂੰ ਕਹਿ ਰਹੇ ਹੈਲਮਟ ਨਹੀਂ ਪਾਇਆ ਤੇ ਪੱਗ ਲਾ ਕੇ ਦਿਖਾ। ਇਹ ਮੈਨੂੰ ਕਹਿੰਦਾ ਨੂੰ ਪੁੱਛਣ ਵਾਲਾ ਹੋਵੇ।
ਨਹੀਂ, ਬਾਈਕ ਕੌਣ ਬੁਆਏ, ਤੁਸੀਂ ਪਿੱਛੇ ਬੈਠੇ ਹੋਏ ਸੀਗੇ?
ਹਾਂਜੀ, ਮੈਂ ਬਾਈਕ ਮੈਂ ਮੈਂ ਠੀਕ ਨਹੀਂ ਸੀ, ਦਵਾਈ ਲੈਣ ਮਾਤਾ ਦੀ ਵੀ ਦਵਾਈ ਤੇ ਆਪਣੇ।
ਤੇ ਲਾਇਸੈਂਸ ਤਾਂ ਅਗਲੇ ਦਾ ਬਣਦਾ ਸੀਗਾ ਨਾ ਪ- ਪੁੱਛਣਾ।
ਹਾਂਜੀ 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 ਤੇ ਮੈਨੂੰ ਕਿਉਂ ਪੁੱਛ ਰਹੇ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤੁਸੀਂ ਚਲਾ ਰਹੇ ਸੀਗੇ ਭਾਈ ਬਾਈਕ?
ਨਹੀਂ ਨਹੀਂ, ਲੜਕਾ ਉਹ ਦੂਸਰਾ ਲੜਕਾ
ਨਹੀਂ ਨਹੀਂ, ਉਹ ਬਰਦਰ।
ਭਾਜੀ, ਲਾਇਸੈਂਸ ਪੁੱਛਣਾ ਹੱਕ ਆ,
ਚਲਾ ਰਿਹਾ ਜੀ।
ਹੂੰ
ਸਾਰਾ ਦਾ ਹੱਕ ਆ, ਜੇ ਨਾਕਾ ਲੱਗਾ ਤਾਂ। ਇਹ ਥੋੜੀ ਕਿ ਇਹ ਚੌਂਕ ਆ, ਇਹ ਪਬਲਿਕ ਦਾ ਰਸਤਾ ਆ। ਇਹ ਲਾਈਟਾਂ ਦੇਖੋ ਸਾਰੀਆਂ, ਸਾਰੇ ਲੋਕ ਖੜੇ ਇੱਥੇ।
ਹੂੰ ਹੂੰ
ਉਹ ਦੇਖੋ ਕਿੱਥੇ ਖੜੇ ਆ। ਇਹਨਾਂ ਨਾਕਾ ਥੋੜੀ ਇਹਨਾਂ ਦਾ ਨਾਕਾ ਇਹਨਾਂ ਦਾ ਉਹ ਉਹ ਲੱਗਾ ਨਾਕਾ ਇਹਨਾਂ ਦਾ।
ਹੂੰ ਹੂੰ
ਉੱਥੇ ਜਾ ਕੇ ਉੱਥੇ ਜਾ ਕੇ ਰੋਕ ਸਕਦੇ ਆ।
ਠੀਕ ਹੈ ਨਾ? ਇਹ ਥੋੜੀ ਕਿ ਇੱਥੇ ਲੋਕੀ ਲੋਕੀ ਲੰਘ ਰਹੇ ਨੇ।
ਉਹ ਕਹਿ ਰਹੇ ਜਿਹੜੇ ਇਲਜ਼ਾਮ ਲਗਾ ਰਹੇ ਸਾਰੇ ਬੇਬੁਨਿਆਦ ਆ, ਕੋਈ ਇਦਾਂ ਦੀ ਗੱਲ ਨਹੀਂ ਹੋਈ, ਇਹ ਭੱਜਣ ਲੱਗੇ ਸੀਗੇ ਤੇ ਅਸੀਂ।
ਉਹਦੇ ਉਹ ਜ- ਚੋਰ ਕਦੀ ਚੋਰ ਕਦੀ ਮੰਨਿਆ ਕਿ ਮੈਂ ਚੋਰੀ ਕੀਤੀ ਹੈ ਜਾਂ ਮੈਂ ਚੋਰ ਆ?
ਹੂੰ ਹੂੰ
ਤੁਸੀਂ ਦੱਸੋ ਪਹਿਲੇ। ਆਹ ਸੀਸੀਟੀਵੀ ਕੈਮਰੇ ਲੱਗੇ ਆ, ਅਸੀਂ ਇਹ ਵੀ ਕਹੀ ਆ ਸੀਸੀਟੀਵੀ ਕੈਮਰੇ ਦੀ ਫੁਟੇਜ ਕਢਾਈ ਜਾਵੇ।
ਮੰਨ ਵੀ ਗਿਆ ਸੀ ਸਰ, ਕਹਿੰਦਾ ਮੈਂ ਚਾਬੀ ਕੱਢੀ ਆ, ਮੰਨ ਵੀ ਗਿਆ ਸੀ, ਮੰਨ ਵੀ ਗਿਆ ਸੀ, ਕਹਿੰਦਾ ਮੈਂ ਚਾਬੀ ਕੱਢੀ ਆ ਤੇ ਮੈਂ ਇਹਨਾਂ ਨੂੰ ਕਿਹਾ ਆ ਏਦਾਂ।
ਤੁਸੀਂ ਗੁਨੇਗਾਰ ਹੋ ਜਾਂ ਇਹ ਗੁਨੇਗਾਰ ਆ?
ਹੁਣ ਮੁਕਰਨ ਨੇ ਸਾਫ਼ ਤੋਂ ਸਾਫ਼।
ਚਲਦੇ ਮੋਟਰ ਚਾਬੀ ਉਹ ਮੰਨੇ ਕੱਢੀ ਅਸੀਂ, ਉਹਨਾਂ ਨੇ ਕੱਢੀ ਮੋਟਰ ਚਾਬੀ ਕੱਢੀ ਹੈ। ਚਾਬੀ ਕੱਢਦੇ ਕੱਢਦੇ ਇਹਨਾਂ ਘਬਰਾ ਗਏ ਆ ਇਹਨਾਂ।
ਇੱਧਰ ਆਇਓ ਥੋੜਾ ਸਾ, ਫਾਇਰ ਬ੍ਰਿਗੇਡ ਆ ਰਹੀ ਹੈ। ਬਿਲਕੁਲ ਦੱਸ ਦਈਏ, ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਲੜਕਾ ਇਲਜ਼ਾਮ ਲਗਾ ਰਿਹਾ ਪੁਲਿਸ ਮੁਲਾਜ਼ਮ ਤੇ ਕਿ ਮੈਂ ਬਾਈਕ ਤੇ ਜਾ ਰਿਹਾ ਸੀਗਾ ਤੇ ਪੁਲਿਸ ਮੁਲਾਜ਼ਮ ਨੇ ਮੈਨੂੰ ਕਿਹਾ ਹੈਲਮਟ ਨਹੀਂ ਪਾਈ। ਜਦੋਂ ਇਹਨੇ ਕਿਹਾ ਕਿ ਮੈਂ ਸਰਦਾਰ ਆ ਤੇ ਮੈਨੂੰ ਕਿਹਾ ਗਿਆ ਕਿ ਤੂੰ ਆਪਣੀ ਪੱਗ ਲਾਹ ਕੇ ਦਿਖਾ ਕਿ ਤੂੰ ਸਰਦਾਰ ਆ ਜਾਂ ਨਹੀਂ ਆ। ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ,
ਨਕੋਦਰ ਤੋਂ।
ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੁਹਾਨੂੰ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ, ਜਿੱਥੇ ਚਲਾਨ ਤੋਂ ਬਾਅਦ ਇਹ ਸਾਰਾ ਹੰਗਾਮਾ ਹੋ ਰਿਹਾ, ਦੇਖ ਸਕਦੇ ਹੋ ਤਸਵੀਰਾਂ।
ਅੰਬੇਦਕਰ ਪੰਜਾਬ ਪੰਜਾਬ ਪੁਲਿਸ ਟ੍ਰੈਫਿਕ ਪੁਲਿਸ ਟ੍ਰੈਫਿਕ ਪੁਲਿਸ ਗਰੀਬਾਂ ਦਾ ਧੱਕਾ ਕਰਨ ਵਾਲੀ ਪੁਲਿਸ ਟ੍ਰੈਫਿਕ ਪੁਲਿਸ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇ ਧੱਕੇਸ਼ਾਹੀ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ,
ਨਹੀਂ ਚਲੇਗੀ।
ਬਿਲਕੁਲ ਦੇਖ ਸਕਦੇ ਹੋ, ਸਿੱਖ ਜੋ ਨੌਜਵਾਨ ਬਾਈਕ ਦੇ ਉੱਤੇ ਜਾ ਰਹੇ ਸੀਗੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ, ਉਹਨਾਂ ਨੂੰ ਰੋਕਿਆ ਗਿਆ ਤੇ ਜਦੋਂ ਉਹਨੂੰ ਪੁੱਛਿਆ ਗਿਆ ਤੂੰ ਹੈਲਮਟ ਨਹੀਂ ਪਾਇਆ, ਉਹ ਕਹਿ ਰਿਹਾ ਮੈਂ ਸਰਦਾਰ ਆ।
ਧੱਕੇਸ਼ਾਹੀ, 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 ਧੱਕੇਸ਼ਾਹੀ! ਪੰਜਾਬ ਪੁਲਿਸ ਹਾਏ ਹਾਏ,
ਤੇ ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਨੇ ਇਹਨੂੰ ਕਿਹਾ ਕਿ ਤੂੰ ਪੱਗ ਉਤਾਰ ਕੇ ਦਿਖਾ ਕਿ ਤੂੰ ਸਰਦਾਰ ਹੈ ਜਾਂ ਨਹੀਂ ਹੈ।
ਪੰਜਾਬ ਪੁਲਿਸ ਹਾਏ ਹਾਏ, ਪੰਜਾਬ ਪੁਲਿਸ ਹਾਏ ਹਾਏ, ਪੰਜਾਬ ਪੁਲਿਸ ਹਾਏ ਹਾਏ,
ਇਹ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ, ਦੇਖ ਸਕਦੇ ਹੋ।
ਟ੍ਰੈਫਿਕ ਪੁਲਿਸ ਹਾਏ ਹਾਏ, ਟ੍ਰੈਫਿਕ ਪੁਲਿਸ ਹਾਏ ਹਾਏ! ਧੱਕੇਸ਼ਾਹੀ, ਧੱਕੇਸ਼ਾਹੀ, ਧੱਕੇਸ਼ਾਹੀ,
ਸਵਾਰੀ ਵੀ ਨਹੀਂ ਰੋਕੀ, ਉੱਦਾਂ ਹੀ ਰੋਕਿਆ, ਉਹਦਾ ਵੀ ਫੋਨ ਕਰ ਦਿੱਤਾ ਛੇ ਹਜ਼ਾਰ ਦਾ ਚਲਾਨ ਇਹਨੂੰ ਵੀ ਫੜ ਲੈਂਦੇ।
ਆਟੋ ਵਾਲਾ
ਧੱਕੇਸ਼ਾਹੀ!
ਆਹੋ, ਈ ਰਿਕਸ਼ਾ।
ਪੰਜਾਬ ਪੁਲਿਸ ਹਾਏ ਹਾਏ!
ਬਿਲਕੁਲ, ਇੱਕ ਇੱਥੇ ਈ ਰਿਕਸ਼ਾ ਵਾਲਾ ਵੀ ਪਹੁੰਚਿਆ, ਉਹਦੇ ਨਾਲ ਵੀ ਗੱਲਬਾਤ ਕਰਦੇ। ਕੀ ਹੋਇਆ ਕੀ ਹੁਣ ਤੁਹਾਡੇ ਨਾਲ?
ਅਸੀਂ ਇੱਥੇ ਖੜੇ ਹੋਏ, ਨਾਲੇ ਚਲਾਨ ਕਰਤਾ।
ਇੱਥੇ ਕਿੱਥੇ ਖੜੇ ਹੋਏ ਸੀਗੇ?
ਆ ਇੱਥੇ ਬੱਸ ਜਿੱਥੇ ਆਂਦੀ, ਇਧਰੋਂ ਆਇਆ, ਕਹਿੰਦੇ ਬਸ ਚਲਾਨ ਕਰਤਾ ਯਾਰ ਛੇ ਹਜ਼ਾਰ ਕੋਈ ਦੇਖ ਲਓ।
ਕਿੰਨੇ ਦਾ ਚਲਾਨ ਕੱਟਿਆ? ਛੇ ਹਜ਼ਾਰ ਰੁਪਏ ਦਾ ਤੁਹਾਡਾ ਚਲਾਨ।
ਆ ਦੇਖੋ, ਛੇ ਹਜ਼ਾਰ ਆ ਦੇਖੋ, ਛੇ ਹਜ਼ਾਰ।
ਬੋਰਡ ਕਰਤਾ ਆ ਬੋਰਡ।
ਅਸੀਂ ਕਿਰਾਏ ਤੇ ਰਹਿੰਦੇ ਆ, ਗਰੀਬ ਆਦਮੀ।
ਆ ਤੁਹਾਡੇ ਸਾਹਮਣੇ ਪੰਜਾਬ ਪੁਲਿਸ ਦਾ ਧੱਕਾ, ਸ਼ਰੇਆਮ ਧੱਕਾ ਆ।
ਨਹੀਂ, ਈ ਰਿਕਸ਼ਾ ਵਾਲਾ ਛੇ ਹਜ਼ਾਰ ਕਿੱਥੋਂ ਭਰੇਗਾ?
ਉਹ ਇਹ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੈ, ਜਲੰਧਰ ਦੇ ਕਮਿਸ਼ਨਰ ਸਾਹਿਬ ਨੂੰ ਇਹ ਚੀਜ਼ ਦਾ। ਇਹ ਬੰਦਾ ਗਰੀਬ ਦੀ ਸ਼ਕਲ ਦੇਖ ਲਓ, ਈ ਰਿਕਸ਼ਾ ਚਲਾਉਂਦਾ ਆ, ਛੇ ਹਜ਼ਾਰ ਰੁਪਇਆ ਬੰਦਾ ਭਰ ਸਕਦਾ ਆ ਤੇ ਚਲਾਨ ਕੱਟੋ, ਨਹੀਂ ਚਲਾਨ ਨਹੀਂ ਭਰ ਸਕਦਾ। ਇਹਦੇ ਵੱਲ ਦੇਖੋ, ਗਰੀਬ ਬੰਦਾ ਰੋ ਰਿਹਾ ਵਾ। ਇਹ ਚ- ਸਾਰੇ ਜਿਹੜੇ ਇੱਥੇ ਟ੍ਰੈਫਿਕ ਪੁਲਿਸ ਸਸਪੈਂਡ ਹੋਣੇ ਚਾਹੀਦੇ ਆ। ਜੇ ਅਗਰ ਸੀਪੀ ਸਾਹਿਬ ਜੇ ਇਹਨਾਂ ਤੁਰੰਤ ਸਸਪੈਂਡ ਨਾ ਕੀਤਾ ਗਿਆ ਤਾਂ ਅਸੀਂ ਕੱਲ੍ਹ ਸੀਪੀ ਸਾਹਿਬ ਦਾ ਪੁਤਲਾ ਵੀ ਫੂਕਾਂਗੇ ਔਰ ਉਹਨਾਂ ਦੇ ਦਫ਼ਤਰ ਘਿਰਾਓ ਵੀ ਕਰਾਂਗੇ।
ਨਹੀਂ, ਜਿਹੜਾ ਤੁਹਾਡਾ ਛੇ ਹਜ਼ਾਰ ਦਾ ਚਲਾਨ ਹੋਇਆ, ਕਿਸ ਚੀਜ਼ ਦਾ ਹੋਇਆ ਚਲਾਨ?
ਅਸੀਂ ਇੱਥੇ ਖੜੇ, ਆਟੋ ਲਾਇਆ ਸੀ, ਨਾਲੇ ਚਲਾ ਖੜੇ
ਨਹੀਂ, ਇੱਕ ਖੜੇ ਖੜਨ ਦਾ, ਨੋ ਪਾਰਕਿੰਗ ਦਾ।
ਨਹੀਂ ਨਹੀਂ, ਉੱਥੋਂ ਆ ਰਿਹਾ ਸੀ ਬੱਸ।
ਖੜੇ ਖੜਨ ਦਾ ਬਸ ਆ ਰਿਹਾ ਸੀ, ਬਸ ਖੜੇ ਹੋਏ ਸੀ, ਸਵਾਰੀ ਨਹੀਂ, ਖਾਲੀ ਗੱਡੀ।
ਸਵਾਰੀ ਛੱਡ ਕੇ ਆ ਰਹੇ ਸੀ ਤੁਸੀਂ? ਖਾਲੀ ਗੱਡੀ ਸੀਗੀ। ਤੇ ਛੇ ਹਜ਼ਾਰ ਦੇਖਿਓ ਕਿਸ ਚੀਜ਼ ਲਿਖਿਆ ਕੀ ਹੋਇਆ, ਕਿਸ ਚੀਜ਼ ਦਾ ਛੇ ਹਜ਼ਾਰ ਆ?
ਬਿਲਕੁਲ, ਲਗਾਤਾਰ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਗਰੀਬਾਂ ਦੇ ਨਾਲ ਧੱਕਾ ਕਰ ਰਹੀ ਹੈ ਪੁਲਿਸ। ਦੇਖ ਸਕਦੇ ਹੋ, ਸ਼ਰੇਆਮ ਇੱਕ ਆਟੋ ਰਿਕਸ਼ੇ ਵਾਲੇ ਦਾ ਵੀ ਛੇ ਹਜ਼ਾਰ ਰੁਪਏ ਦਾ ਚਲਾਨ ਕੱਟ ਦਿੱਤਾ। ਦੱਸਿਆ ਜਾ ਰਿਹਾ ਕੀ ਹੈ, ਸਵਾਰੀ ਛੱਡ ਕੇ ਉੱਥੋਂ ਜਾ ਰਿਹਾ ਸੀਗਾ ਤੇ ਇਹ ਖੜਾ ਖੜੇ ਹੋਏ ਸੀਗੇ ਤੁਸੀਂ?
ਲਾਈਟ ਲਾਈਟ ਤੇ ਖੜਾ ਆ
ਹਾਂਜੀ, ਖੜੇ ਸੀ, ਲਾਈਟ ਦੇਖ ਰਹੇ ਸੀ ਅਸੀਂ।
ਲਾਈਟ ਤੇ ਖੜੇ ਹੋਏ ਸੀਗੇ?
ਹਾਂਜੀ ਹਾਂਜੀ
ਬਿਲਕੁਲ, ਰੈੱਡ ਲਾਈਟ ਦੇ ਉੱਤੇ ਖੜੇ ਹੋ- ਜੇ ਰੈੱਡ ਲਾਈਟ ਟੱਪ ਜਾਂਦੇ ਫੇਰ ਵੀ ਚਲਾਨ ਸੀਗਾ, ਹੁਣ ਖੜੇ ਹੋ ਗਏ ਫੇਰ ਵੀ ਚਲਾਨ ਆ।
ਹਾਂਜੀ ਹਾਂਜੀ।
ਇਹਨੂੰ ਕਿਵੇਂ ਦੇਖਦੇ ਹੋ?
ਅਸੀਂ ਧੱਕੇ ਹੀ ਹੈਗਾ।
ਇਹ ਪੁਲਿਸ ਸਿੱਧਾ ਧੱਕਾ ਕਰ ਰਹੀ ਹੈ ਭਾਈ, ਪੁਲਿਸ ਧੱਕਾ ਕਰ ਰਹੀ ਹੈ। ਦੇਖੋ, ਨੌ ਹਜ਼ਾਰ ਦਾ ਕਰ ਦਿੱਤਾ ਚਲਾਨ, ਨੌ ਹਜ਼ਾਰ।
ਭਾਜੀ, ਪੁਲਿਸ ਪ੍ਰਸ਼ਾਸਨ ਧੱਕਾ ਕਰ ਰਹੀ ਆ। ਦੇਖੋ, ਜੇ ਬਾਈ ਚਾਂਸ ਬੱਚੇ ਦਾ ਭੱਜ ਕੇ ਉਹਨਾਂ ਨੇ ਚਾਬੀ ਮੋਟਰਸਾਈਕਲ ਲਾਈ ਆ, ਜੇ ਬੱਚੇ ਡਿੱਗ ਜਾਂਦੇ, ਸੱਟਾਂ ਲੱਗ ਜਾਂਦੀਆਂ, ਕੌਣ ਜ਼ਿੰਮੇਵਾਰ ਸੀ? ਉਹਦੇ ਵਿੱਚ ਉਹਦਾ ਮੋਬਾਈਲ ਜੇਬ ਚੋਂ ਥੱਲੇ ਡਿੱਗ ਕੇ ਮੋਬਾਈਲ ਟੁੱਟ ਗਿਆ ਆ। ਅਸੀਂ ਬਹੁਤ ਪੁਲਿਸ ਦੀ ਨਿੰਦਣਯੋਗ ਗੱਲ ਆ ਇਹ ਕਿ ਇਹੋ ਜਿਹਾ ਵੇਗ ਜੋ ਲੋਕਾਂ ਨਾਲ ਕਰਦੇ ਪਏ ਆ।
ਸੀਸੀਟੀਵੀ ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ, ਉਹਨਾਂ ਨੂੰ ਸੀਸੀਟੀਵੀ ਕਢਾਉਣ ਦੀ ਮੰਗ ਕੀਤੀ ਤੁਸੀਂ?
ਹਾਂਜੀ, ਮੈਂ ਮੈਂ ਫੋਨ ਕੀਤਾ ਜੀ, ਇੱਥੇ ਟ੍ਰੈਫਿਕ ਦੇ ਐਸਐਚਓ ਸਾਹਿਬ ਆਏ ਸੀ, ਉਹ ਦੋ ਮਿੰਟ ਰੁਕਿਆ, ਦੋ ਮਿੰਟ ਰੁਕ ਕੇ ਨਾਲ ਹੀ ਉਹ ਚਲੇ ਗਏ ਆ। ਹੁਣ ਕੋਈ ਗੱਲ ਨਹੀਂ ਸੁਣੀ ਸਾਡੀ।
ਐਸਪੀ ਸਾਹਿਬ ਨਾਲ ਤੁਹਾਡੀ ਗੱਲ ਹੋਈ? ਐਸਪੀ ਟ੍ਰੈਫਿਕ ਨਾਲ?
ਐਸਪੀ ਸਾਹਿਬ ਨਾਲ ਨਹੀਂ ਹੋਈ। ਅਸੀਂ ਰਿਟਨ ਦੇ ਵਿੱਚ ਕੰਪਲੇਂਟ ਦਵਾਂਗੇ, ਅਸੀਂ ਇਹਨਾਂ ਤੇ ਕਾਰਵਾਈ ਕਾਨੂੰਨੀ ਕਰਾ ਕਰਾਵਾਂਗੇ ਜੋ ਬਣਦੀ ਹੈ।
ਪਹਿਲੇ ਤੇ ਪਹਿਲੇ ਤੇ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੀਦਾ ਵਾ ਕਿ ਤੁਸੀਂ ਪੰਜਾਬ
ਮੋਬਾਈਲ ਪਤਾ ਜੀ, ਮੋਬਾਈਲ ਮੋਬਾਈਲ
ਹਾਂਜੀ, ਅਸੀਂ ਖੜੇ ਹੋਏ ਸੀ ਬਸ।
ਪੁਲਿਸ ਦੇ ਆਪਣੇ ਦੇ ਪੁਲਿਸ ਮੁਲਾਜ਼ਮ ਦੇ ਚਲਾਨ ਕਿੰਨੇ ਕੁ ਕੱਟੇ ਆ?
ਰੋਂਗ ਸਾਈਡ, ਰੋਂਗ ਸਾਈਡ ਨਹੀਂ, ਅਸੀਂ ਉਧਰੋਂ ਆ ਰਹੇ, ਉੱਥੇ ਗੱਡੀ ਖੜੀ ਸੀ, ਖੜੇ ਹੋ ਰਹੇ, ਲਾਈਟ ਦੇਖ ਰਹੀ ਸੀ ਉਦੋਂ ਕੱਟ।
ਰੋਜ਼ ਕਿੰਨੇ ਕੱਟਦੇ ਹੋ? ਨਾ ਤੇ ਪੁਲਿਸ ਮੁਲਾਜ਼ਮ ਇੱਕ ਮਿੰਟ, ਨਾ ਤੇ ਪੁਲਿਸ ਮੁਲਾਜ਼ਮ ਹੈਲਮਟ ਪਾਉਂਦੀ ਹੈ, ਨਾ ਤੇ ਇਹਨਾਂ ਦੀ ਗੱਡੀਆਂ ਦੇ ਕਾਗਜ਼ ਤੇ ਗੱਡੀਆਂ ਦੇ ਕਾਗਜ਼ ਪੂਰੇ ਹੁੰਦੇ ਆ। ਇਹਨਾਂ ਦੀ ਆਪਾਂ ਮੰਗ ਕਰਦੇ ਆ, ਇਹਨਾਂ ਦੇ ਪੁਲਿਸ ਮੁਲਾਜ਼ਮਾਂ ਦੇ ਸਾਰੇ ਗੱਡੀਆਂ ਦੇ ਚੱਕ ਆਪਣਾ ਕਾਗਜ਼ ਚੈੱਕ ਕੀਤੇ ਜਾਣ, ਮੋਟਰਸਾਈਕਲਾਂ ਦੇ, ਗੱਡੀਆਂ ਦੇ, ਕਾਰਾਂ ਦੇ, ਜੋ ਵੀ ਹੈ ਇਹਨਾਂ ਦੇ ਕੋਲ ਵਾਹੀਕਲ ਹੈਗਾ ਆ ਜਾਂ ਸਰਕਾਰੀ ਹੈ ਚਾਹੇ ਇਹਨਾਂ ਪ੍ਰਾਈਵੇਟ ਆ, ਇਹਨਾਂ ਦੇ ਗੱਡੀਆਂ ਸਾਰੇ ਚੈੱਕ ਕੀਤੇ ਜਾਣ।
ਭਾਈ, ਇੱਕ ਇੱਕ ਛੋਟੀ ਜਿਹੀ ਗੱਲ ਹੋ ਰਿਹਾ, ਇੱਕ ਗਰੀਬ ਦਾ ਆਪਣੇ ਬਚਾਉਂਦੇ ਬਚਾਉਂਦੇ ਇੱਕ ਮੋਬਾਈਲ ਟੁੱਟ ਗਿਆ, ਕਿੱਥੋਂ ਮੋਬਾਈਲ ਭਰੂਗਾ?
ਇਹਨਾਂ ਦੇ ਕੋਈ ਵੀ ਗੱਡੀਆਂ ਕਾਗਜ਼ ਪੂਰਾ ਨਹੀਂ ਮਿਲੇਗਾ। ਅਗਰ ਇਹਨਾਂ ਦੇ ਪੰਜਾਬ ਪੁਲਿਸ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਕੱਲ ਨੂੰ ਕੱਲ ਸੀਪੀ ਸਾਹਿਬ ਦਾ ਪੁਤਲਾ ਫੂਕਾਂਗੇ। ਇਹ ਸਾਰੇ ਚਲਾਨ ਕੱਟੇ ਹੋਏ ਕੈਂਸਲ ਹੋਣੇ ਚਾਹੀਦੇ।